ਦੇਖੋ, ਰਵਨੀਤ ਬਿੱਟੂ Punjab ਦੀ ਕੰਗਨਾ ਰਣੌਤ ਬਣਦੇ ਜਾ ਰਹੇ ਨੇ ਤੇ ਆਪਣੇ ਬੇਤੁਕੇ ਬਿਆਨਾਂ ਦੇ ਨਾਲ Punjab ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣਾ ਚਾਹੁੰਦੇ ਨੇ। ਪਹਿਲਾਂ ਕੱਲ ਬਿਆਨ ਦਿੱਤਾ, ਕਹਿੰਦੇ ਜੀ ਮੈਂ ਕਿਸਾਨ ਲੀਡਰਾਂ ਦੀ ਜਾਇਦਾਦ ਚੈੱਕ ਕਰਾਉਂਗਾ, ਤੇ ਅੱਜ ਬੇਤੁਕਾ ਤੇ ਸ਼ਰਮਨਾਕ ਬਿਆਨ, ਕਹਿੰਦੇ ਜਿਹੜੀ Punjab ਦੇ ਵਿੱਚ ਹਰੀ ਕ੍ਰਾਂਤੀ ਆਈ ਸੀ, ਜਿਹੜਾ Punjab ਨੇ ਆਪਣਾ ਢਿੱਡ ਪਾੜ ਕੇ ਅੰਨ ਉਗਾਇਆ, ਉਹ ਤਾਂ ਉਗਾਤਾ ਕਿਉਂਕਿ ਪੰਜਾਬੀ ਰਵਾਇਤੀ ਨਸ਼ੇ ਕਰਦੇ ਸੀ, ਫੀਮ, ਡੋਡੇ, ਭੁੱਕੀ। ਇਸ ਤੋਂ ਸ਼ਰਮਨਾਕ ਕੁਝ ਹੋ ਸਕਦਾ? ਇਹ ਜਿਹੜੀ ਦਿੱਲੀ 'ਚ ਬੈਠੀਆਂ ਪਾਰਟੀਆਂ ਨੇ, ਚਾਹੇ ਕਾਂਗਰਸ ਦੇ ਰਾਹੁਲ ਗਾਂਧੀ ਹੋਣ, ਚਾਹੇ ਅਰਵਿੰਦ ਕੇਜਰੀਵਾਲ ਤੇ ਹੁਣ ਬੀਜੇਪੀ, ਇਹਨਾਂ ਨੂੰ Punjab ਦੇ ਵਿੱਚ ਇਕੱਲਾ ਨਸ਼ਾ ਹੀ ਦਿਖਦਾ। ਇਹ ਉਹ ਬਹਾਦਰ ਕੌਮ ਹੈ, ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਵੱਡਾ ਯੋਗਦਾਨ ਪਾਇਆ। ਇਹ ਉਹ ਕੌਮ ਹੈ ਜਿਹਨੇ ਐਮਰਜੈਂਸੀ ਦੇ ਖਿਲਾਫ ਲੜਾਈ ਲੜੀ, ਜੰਗਾਂ ਆਪਣੇ ਪਿੰਡੇ ਤੇ ਹੰਡਾਈਆਂ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਜੇ ਇਸ ਕੌਮ ਨੇ ਹਰੀ ਕ੍ਰਾਂਤੀ ਲਿਆਤੀ ਤਾਂ ਤਾਂ ਲਿਆਤੀ ਕਿਉਂਕਿ ਇਹ ਡੋਡੇ, ਫੀਮ, ਭੁੱਕੀ ਖਾਂਦੇ ਸੀ। ਅੱਜ ਦੇ Punjab ਦੇ ਅਸਲ ਮੁੱਦਿਆਂ ਦੀ ਬਿੱਟੂ ਸਾਹਿਬ ਕਿਉਂ ਨਹੀਂ ਗੱਲ ਕਰਦੇ? ਜੋ ਮੰਡੀਆਂ 'ਚ ਕਿਸਾਨਾਂ ਦੇ ਨਾਲ ਹੋ ਰਿਹਾ, ਲਿਫਟਿੰਗ ਨਹੀਂ ਹੋ ਰਹੀ, ਡੀਏਪੀ ਦੀ ਕਿੱਲਤ ਹੈ, ਇਹਦੇ ਬਾਰੇ ਆ ਕੇ ਗੱਲ ਕਰੋ। ਔਰ ਤੁਸੀਂ ਕੇਂਦਰੀ ਰਾਜ ਮੰਤਰੀ ਹੋ ਰੇਲਵੇਜ਼ ਦੇ, ਦੱਸੋ Punjab ਨੂੰ ਕਿ ਕਿਹੜੀਆਂ ਸਪੈਸ਼ਲ ਟ੍ਰੇਨਾਂ ਤੁਸੀਂ ਲਾਈਆਂ ਤਾਂ ਜੋ ਜਿਹੜਾ ਸ਼ੈਲਰਾਂ ਦੇ ਵਿੱਚ ਪੁਰਾਣਾ ਸਟਾਕ ਪਿਆ ਉਹਨੂੰ ਆਪਾਂ ਕਲੀਅਰ ਕਰੀਏ, ਤਾਂ ਜੋ ਨਵਾਂ ਝੋਨਾ ਕਿਸਾਨਾਂ ਦਾ ਸ਼ੈਲਰਾਂ 'ਚ ਆ ਸਕੇ। Punjab ਦੀ ਸਾਰੀ ਇਕਨੋਮੀ ਖੇਤੀ ਦੇ ਉੱਤੇ ਖੜੀ ਹੈ ਤੇ ਜੇ ਕਿਸਾਨ ਮਾਰਿਆ ਗਿਆ ਤਾਂ Punjab ਦੇ ਵਿੱਚ ਲੱਭਣਾ ਕੁਝ ਨਹੀਂ, ਹਾਲਾਤ ਹੋਰ ਬੱਤਰ ਹੋ ਜਾਣਗੇ। ਔਰ ਨਾਲ ਹੀ ਮੈਂ ਗਵਰਨਰ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਗਵਰਨਰ ਸਾਹਿਬ ਨੇ ਵੀ ਜਿਹੜਾ ਸਰਹੱਦੀ ਖੇਤਰ ਆ ਉਹਦਾ ਦੌਰਾ ਕੀਤਾ, ਪਰ ਕਿਸੇ ਮੰਡੀ ਦਾ ਦੌਰਾ ਨਹੀਂ ਕੀਤਾ। ਅਰਵਿੰਦ ਕੇਜਰੀਵਾਲ ਆਉਂਦੇ ਨੇ, ਉਹ ਵੀ ਆ ਕੇ ਜੀ ਉਰੇ ਨਸ਼ੇ ਦੀ ਗੱਲ, ਉਰੇ ਡਰੱਗਸ ਦੀ ਗੱਲ, ਇੱਥੇ ਹੀ ਸਾਰਾ ਫੋਕਸ ਰੱਖ ਕੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਜਿਹੜੀ ਇੱਕ ਕੋਸ਼ਿਸ਼ ਹੈ, ਇਹ ਜਿਹੜਾ ਡਰੱਗ ਹੈ ਇਹਦਾ ਇਲਾਜ ਕਰਨ ਵਾਲੇ ਪਾਸੇ ਨੂੰ ਤਾਂ ਆਪਾਂ ਹੈ ਨਹੀਂ। ਨਾ ਤਾਂ ਬਿੱਟੂ ਸਾਹਿਬ ਦੀ ਸਰਕਾਰ ਉਥੋਂ ਡਰੱਗ ਰੋਕ ਪਾ ਰਹੀ ਹੈ, ਨਾ ਅਰਵਿੰਦ ਕੇਜਰੀਵਾਲ ਦਾ ਮੁੱਖ ਮੰਤਰੀ ਭਗਵੰਤ ਮਾਨ ਤੇ ਦੀ ਪੁਲਿਸ ਡਰੱਗ ਰੋਕ ਪਾ ਰਹੀ ਹੈ। ਤੇ ਕੱਲਾ ਆਪਾਂ ਬਦਨਾਮ ਕਰੀਏ ਪੰਜਾਬੀਆਂ ਨੂੰ ਤੇ ਇਹ ਗੱਲ ਕਹੀਏ ਕਿ Punjab ਦੇ ਵਿੱਚ ਅੱਜ ਤੱਕ ਜੋ ਵੀ ਪ੍ਰਾਪਤੀ ਹੋਈ ਉਹ ਰਵਾਇਤੀ ਨਸ਼ਿਆਂ ਕਰਕੇ ਹੋਈ। ਮੈਂ ਸਪਸ਼ਟੀਕਰਨ ਮੰਗਦਾ ਬੀਜੇਪੀ ਦਾ, ਮੈਂ ਸਪਸ਼ਟੀਕਰਨ ਮੰਗਦਾ ਰਵਨੀਤ ਬਿੱਟੂ ਦਾ, ਜਿਨ੍ਹਾਂ ਨੇ ਇਸ ਮਿਹਨਤਕਸ਼, ਇਸ ਬਹਾਦਰ ਕੌਮ ਨੂੰ ਇਹ ਗੱਲ ਕਹਿਤੀ ਕਿ ਤਾਂ ਅੱਜ ਕੁਛ ਇੰਨੀਆਂ ਮੱਲਾਂ ਮਾਰ ਗਏ ਕਿਉਂਕਿ ਇਹ ਤਾਂ ਰਵਾਇਤੀ ਨਸ਼ੇ ਕਰਦੇ ਨੇ। ਇਹ ਬੇਹੱਦ ਸ਼ਰਮਨਾਕ ਹੈ। ਸਾਹਮਣੇ ਆ ਕੇ Punjab ਦੇ ਨੌਜਵਾਨ ਦੀ ਅੱਖਾਂ 'ਚ ਅੱਖਾਂ ਪਾ ਕੇ ਇਸ ਗੱਲ ਦਾ ਜਵਾਬ ਦਿਓ। ਅੱਜ ਦੇ Punjab ਦੇ ਅਸਲ ਮੁੱਦਿਆਂ ਦੀ ਬਿੱਟੂ ਸਾਹਿਬ ਕਿਉਂ ਨਹੀਂ ਗੱਲ ਕਰਦੇ? ਜੋ ਮੰਡੀਆਂ 'ਚ ਕਿਸਾਨਾਂ ਦੇ ਨਾਲ ਹੋ ਰਿਹਾ, ਲਿਫਟਿੰਗ ਨਹੀਂ ਹੋ ਰਹੀ, ਡੀਏਪੀ ਦੀ ਕਿੱਲਤ ਹੈ, ਇਹਦੇ ਬਾਰੇ ਆ ਕੇ ਗੱਲ ਕਰੋ। ਔਰ ਤੁਸੀਂ ਕੇਂਦਰੀ ਰਾਜ ਮੰਤਰੀ ਹੋ ਰੇਲਵੇਜ਼ ਦੇ, ਦੱਸੋ Punjab ਨੂੰ ਕਿ ਕਿਹੜੀਆਂ ਸਪੈਸ਼ਲ ਟ੍ਰੇਨਾਂ ਤੁਸੀਂ ਲਾਈਆਂ ਤਾਂ ਜੋ ਜਿਹੜਾ ਸ਼ੈਲਰਾਂ ਦੇ ਵਿੱਚ ਪੁਰਾਣਾ ਸਟਾਕ ਪਿਆ ਉਹਨੂੰ ਆਪਾਂ ਕਲੀਅਰ ਕਰੀਏ, ਤਾਂ ਜੋ ਨਵਾਂ ਝੋਨਾ ਕਿਸਾਨਾਂ ਦਾ ਸ਼ੈਲਰਾਂ 'ਚ ਆ ਸਕੇ। Punjab ਦੀ ਸਾਰੀ ਇਕਨੋਮੀ ਖੇਤੀ ਦੇ ਉੱਤੇ ਖੜੀ ਹੈ ਤੇ ਜੇ ਕਿਸਾਨ ਮਾਰਿਆ ਗਿਆ ਤਾਂ Punjab ਦੇ ਵਿੱਚ ਲੱਭਣਾ ਕੁਝ ਨਹੀਂ, ਹਾਲਾਤ ਹੋਰ ਬੱਤਰ ਹੋ ਜਾਣਗੇ। ਔਰ ਨਾਲ ਹੀ ਮੈਂ ਗਵਰਨਰ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਗਵਰਨਰ ਸਾਹਿਬ ਨੇ ਵੀ ਜਿਹੜਾ ਸਰਹੱਦੀ ਖੇਤਰ ਆ ਉਹਦਾ ਦੌਰਾ ਕੀਤਾ, ਪਰ ਕਿਸੇ ਮੰਡੀ ਦਾ ਦੌਰਾ ਨਹੀਂ ਕੀਤਾ। ਅਰਵਿੰਦ ਕੇਜਰੀਵਾਲ ਆਉਂਦੇ ਨੇ, ਉਹ ਵੀ ਆ ਕੇ ਜੀ ਉਰੇ ਨਸ਼ੇ ਦੀ ਗੱਲ, ਉਰੇ ਡਰੱਗਸ ਦੀ ਗੱਲ, ਇੱਥੇ ਹੀ ਸਾਰਾ ਫੋਕਸ ਰੱਖ ਕੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਜਿਹੜੀ ਇੱਕ ਕੋਸ਼ਿਸ਼ ਹੈ, ਇਹ ਜਿਹੜਾ ਡਰੱਗ ਹੈ ਇਹਦਾ ਇਲਾਜ ਕਰਨ ਵਾਲੇ ਪਾਸੇ ਨੂੰ ਤਾਂ ਆਪਾਂ ਹੈ ਨਹੀਂ। ਨਾ ਤਾਂ ਬਿੱਟੂ ਸਾਹਿਬ ਦੀ ਸਰਕਾਰ ਉਥੋਂ ਡਰੱਗ ਰੋਕ ਪਾ ਰਹੀ ਹੈ, ਨਾ ਅਰਵਿੰਦ ਕੇਜਰੀਵਾਲ ਦਾ ਮੁੱਖ ਮੰਤਰੀ ਭਗਵੰਤ ਮਾਨ ਤੇ ਦੀ ਪੁਲਿਸ ਡਰੱਗ ਰੋਕ ਪਾ ਰਹੀ ਹੈ। ਤੇ ਕੱਲਾ ਆਪਾਂ ਬਦਨਾਮ ਕਰੀਏ ਪੰਜਾਬੀਆਂ ਨੂੰ ਤੇ ਇਹ ਗੱਲ ਕਹੀਏ ਕਿ Punjab ਦੇ ਵਿੱਚ ਅੱਜ ਤੱਕ ਜੋ ਵੀ ਪ੍ਰਾਪਤੀ ਹੋਈ ਉਹ ਰਵਾਇਤੀ ਨਸ਼ਿਆਂ ਕਰਕੇ ਹੋਈ। ਮੈਂ ਸਪਸ਼ਟੀਕਰਨ ਮੰਗਦਾ ਬੀਜੇਪੀ ਦਾ, ਮੈਂ ਸਪਸ਼ਟੀਕਰਨ ਮੰਗਦਾ ਰਵਨੀਤ ਬਿੱਟੂ ਦਾ, ਜਿਨ੍ਹਾਂ ਨੇ ਇਸ ਮਿਹਨਤਕਸ਼, ਇਸ ਬਹਾਦਰ ਕੌਮ ਨੂੰ ਇਹ ਗੱਲ ਕਹਿਤੀ ਕਿ ਤਾਂ ਅੱਜ ਕੁਛ ਇੰਨੀਆਂ ਮੱਲਾਂ ਮਾਰ ਗਏ ਕਿਉਂਕਿ ਇਹ ਤਾਂ ਰਵਾਇਤੀ ਨਸ਼ੇ ਕਰਦੇ ਨੇ। ਇਹ ਬੇਹੱਦ ਸ਼ਰਮਨਾਕ ਹੈ। ਸਾਹਮਣੇ ਆ ਕੇ Punjab ਦੇ ਨੌਜਵਾਨ ਦੀ ਅੱਖਾਂ 'ਚ ਅੱਖਾਂ ਪਾ ਕੇ ਇਸ ਗੱਲ ਦਾ ਜਵਾਬ ਦਿਓ।